ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਸਮੇਂ ਦੀ ਗੱਲ ਕਰਨ ਲੱਗਿਆ ਜੀ, ਜਦ ਮਾਤਾ ਗੁਜਰੀ ਜੀ ਦੀ ਕੁੱਖ ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਨ ਕੀਤਾ ਸੀ, ਤੇ ਉਹ ਸਮੇਂ ਦੀ ਗੱਲ ਨੂੰ ਸਰਦਾਰ ਹਰਚੰਦ ਸਿੰਘ ਬਾਗੜੀ ਜੀ ਨੇ ਲਿਖਿਆ ਜੀ, ਜ਼ਰੂਰ ਸੁਣਨਾ ਧਿਆਨ ਦੇ ਨਾਲ। ਪਟਨੇ ਸ਼ਹਿਰ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਉਹ ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਮਾਤਾ ਗੁਜਰੀ ਦੀ ਗੋਦੀ 'ਚੋਂ ਪੈਣ ਪਏ ਲਿਸ਼ਕਾਰੇ। ਮਾਤਾ ਗੁਜਰੀ ਦੀ ਗੋਦੀ 'ਚੋਂ ਪੈਣ ਪਏ ਲਿਸ਼ਕਾਰੇ। ਦੁਨੀਆ ਉੱਤੇ ਜ਼ੁਲਮ ਵਧੇ ਤੇ ਜ਼ਾਲਮ ਕਹਿਰ ਕਮਾਏ। ਉਹ ਦੁਨੀਆ ਉੱਤੇ ਜ਼ੁਲਮ ਵਧੇ ਤੇ ਜ਼ਾਲਮ ਕਹਿਰ ਕਮਾਏ। ਮਾੜੇ ਅਤੇ ਲਤਾੜੇ ਲੋਕੀ ਕਰਦੇ ਹਾਏ ਹਾਏ। ਉਹ ਮਾੜੇ ਅਤੇ ਲਤਾੜੇ ਲੋਕੀ ਕਰਦੇ ਹਾਏ ਹਾਏ। ਨਿੱਤ ਅਰਦਾਸਾਂ ਕਰਦੇ ਰੱਬ ਨੂੰ। ਉਹ ਨਿੱਤ ਅਰਦਾਸਾਂ ਕਰਦੇ ਰੱਬ ਨੂੰ, ਬੇਵੱਸ ਲੋਕ ਵਿਚਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਅਕਾਲ ਪੁਰਖ ਨੇ ਜਦ ਦੁਖੀਆਂ ਦਾ ਸੁਣਿਆ ਹਾਹਾਕਾਰਾ। ਉਹ ਅਕਾਲ ਪੁਰਖ ਨੇ ਜਦ ਦੁਖੀਆਂ ਦਾ ਸੁਣਿਆ ਹਾਹਾਕਾਰਾ, ਮਾਤ ਲੋਕ 'ਚ ਦੁਨੀਆ ਵਾਸਤੇ ਭੇਜਿਆ ਅਵਤਾਰਾ। ਉਹ ਮਾਤ ਲੋਕ 'ਚ ਦੁਨੀਆ ਵਾਸਤੇ ਭੇਜਿਆ ਇੱਕ ਅਵਤਾਰਾ। ਧਰਮ ਕਰਮ ਦੀ ਡੁੱਬਦੀ ਬੇੜੀ, ਉਹ ਧਰਮ ਕਰਮ ਦੀ ਡੁੱਬਦੀ ਬੇੜੀ ਲਾਉਣੀ ਜਿਸ ਕਿਨਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਤੇਗ ਬਹਾਦਰ ਨੌਵੇਂ ਨਾਨਕ ਲਿਵ ਲਾ ਨਾਮ ਧਿਆਇਆ। ਉਹ ਤੇਗ ਬਹਾਦਰ ਨੌਵੇਂ ਨਾਨਕ ਲਿਵ ਲਾ ਕੇ ਨਾਮ ਧਿਆਇਆ। ਮਹਾਬਲੀ ਤੇ ਸੰਤ ਸਿਪਾਹੀ ਉਹਨਾਂ ਦੇ ਘਰ ਜਾਇਆ। ਉਹ ਮਹਾਬਲੀ ਤੇ ਸੰਤ ਸਿਪਾਹੀ ਉਹਨਾਂ ਦੇ ਘਰ ਜਾਇਆ। ਪੀਰ ਫਕੀਰ ਤੇ ਵਲੀ ਔਲੀਏ, ਉਹ ਪੀਰ ਫਕੀਰ ਤੇ ਵਲੀ ਔਲੀਏ ਆਏ ਕਰਨ ਦੀਦਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਚਾਰੇ ਕੁੰਟੀ ਹੋਈਆਂ ਖ਼ਬਰਾਂ, ਸਭ ਨੇ ਖੁਸ਼ੀ ਮਨਾਈ। ਉਹ ਚਾਰੇ ਕੁੰਟੀ ਹੋਈਆਂ ਖ਼ਬਰਾਂ, ਸਭ ਨੇ ਖੁਸ਼ੀ ਮਨਾਈ। ਮਾਨਸ ਜੂਨੇ ਜੋਤ ਇਲਾਹੀ ਇਸ ਧਰਤੀ ਤੇ ਆਈ। ਉਹ ਮਾਨਸ ਜੂਨੇ ਜੋਤ ਇਲਾਹੀ ਇਸ ਧਰਤੀ ਤੇ ਆਈ। ਧਰਤੀ ਉੱਤੇ ਇਸ ਬੀਜ ਨੇ ਲਾ ਅਰਸ਼ੋਂ ਚੰਨ ਤਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ।
ਨਦਰ ਇਹਨਾਂ ਦੀ ਜਿਸ ਤੇ ਹੋਈ, ਅਮਰ ਉਹਨਾਂ ਹੋ ਜਾਣਾ। ਉਹ ਨਦਰ ਇਹਨਾਂ ਦੀ ਜਿਸ ਤੇ ਹੋਣੀ, ਅਮਰ ਉਹਨਾਂ ਹੋ ਜਾਣਾ। ਰਹਿੰਦੀ ਦੁਨੀਆ ਤਾਈਂ ਉਸ ਨੂੰ ਕਰੂ ਯਾਦ ਜ਼ਮਾਨਾ। ਉਹ ਰਹਿੰਦੀ ਦੁਨੀਆ ਤਾਈਂ ਉਸ ਨੂੰ ਕਰੂ ਯਾਦ ਜ਼ਮਾਨਾ। ਚੰਦ ਫਰਵਾਹੀ ਇਸ ਨੇ ਜੱਗ ਤੇ ਕਰਨੇ ਚੋਜ ਨਿਆਰੇ। ਪਟਨੇ ਸ਼ਹਿਰ 'ਚ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਉਹ ਪਟਨੇ ਸ਼ਹਿਰ ਚੰਨ ਚੜ੍ਹਿਆ ਤੇ ਚਾਨਣ ਹੋਇਆ ਸਾਰੇ। ਮਾਤਾ ਗੁਜਰੀ ਦੀ ਗੋਦੀ ਚੋਂ ਪੈਣ ਪਏ ਲਸ਼ਕਾਰੇ। ਮਾਤਾ ਗੁਜਰੀ ਦੀ ਗੋਦੀ ਚੋਂ ਪੈਣ ਪਏ ਲਸ਼ਕਾਰੇ। ਸੋ ਜੀ ਇਹ ਕਵਿਤਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਧਾਰਨ ਵੇਲੇ ਦੀ ਪ੍ਰਸ਼ੰਸਾ। ਸੋ ਸੁਣਨਾ ਜੀ, ਸੁਣ ਕੇ ਹੋਰਾਂ ਨੂੰ ਵੀ ਸੁਣਾਉਣਾ ਜੀ। ਸੋ ਧੰਨਵਾਦੀ ਹੋਵਾਂਗੇ ਜੀ। ਜ਼ਰੂਰ ਆਸ ਕਰਦੇ ਹਾਂ ਚੰਗੀ ਲੱਗੂ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।